ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਆਂ ਫਿਰ ਅੱਜ ਵੀਡੀਓ ਦੀ ਸ਼ੁਰੂਆਤ ਕਰਨ। ਤੇ ਅੱਜ ਦਾ ਕੰਮ ਹੈ ਆਪਣਾ ਯੂਰੀਏ ਦਾ। ਅੱਜ ਸਾਰਾ ਦਿਨ ਚਲਾਵਾਂਗੇ ਯੂਰੀਏ ਦਾ ਕੰਮ। ਯੂਰੀਆ ਵੀ ਲੈ ਆਏ ਆ ਤੇ ਉੱਧਰੋਂ ਮੀਂਹ ਵੀ ਆ ਗਿਆ ਪੂਰੇ ਜ਼ੋਰਾਂ ਨਾਲ। ਪਹਿਲਾਂ ਪਾਉਂਦੇ ਸੀ ਪਏ ਤੇ ਪਹਿਲਾਂ ਮੀਂਹ ਪੈ ਗਿਆ ਵਿੱਚ, ਫੇਰ ਟਰੈਕਟਰ ਲੈ ਕੇ ਮੋਟਰ ਤੇ ਚਲੇ ਗਏ। ਹੁਣ ਫੇਰ ਆਏ ਆ, ਹੁਣ ਫੇਰ ਝੱਟ ਆ ਗਈ ਹੈ। ਹੁਣ ਦੇਖਦੇ ਆ, ਇੰਤਜ਼ਾਰ ਕਰਦੇ ਆ ਪਏ ਵੀ ਮੀਂਹ ਹਟ ਜਾਵੇ। ਲਓ ਜੀ, ਕਰਦੇ ਆ ਫਿਰ ਵੀਡੀਓ ਦੀ ਸ਼ੁਰੂਆਤ। ਦੇਖਦੇ ਰਿਹਾ ਕਰੋ ਵਲੌਗ। ਹਾਂਜੀ, ਪੈਂਦਾ ਪਿਆ ਮੀਂਹ ਪੂਰੇ ਜ਼ੋਰਾਂ ਨਾਲ। ਅਸੀਂ ਵੀ ਚੁੱਕ ਲਿਆਏ ਆ ਯੂਰੀਆ ਤੇ ਅੱਜ ਮੀਂਹ ਵੀ ਕਹਿੰਦਾ ਪਿਆ ਵੀ ਤੇਰਾ ਦੇਣਾ ਕੀ ਹੈ। ਦੂਜੀ ਵਾਰ ਆ ਗਿਆ ਝੱਟ ਲੈ ਕੇ ਤੇ ਕੰਮ ਬੜਾ ਖਰਾਬ ਹੁੰਦਾ ਪਿਆ ਅੱਜ। ਰੇਹ ਵੀ ਸਾਡਾ ਗਿੱਲਾ ਹੋ ਜਾਣਾ। ਪਹਿਲਾਂ ਚੱਕ ਕੇ ਗਏ ਸੀ ਟਿੰਡ ਪੌੜੀ, ਹੁਣ ਫੇਰ ਆ ਗਏ ਆ, ਹੁਣ ਫੇਰ ਆ ਗਿਆ ਇਹ। ਅੱਜ ਪੂਰਾ ਵੈਰ ਕੱਢਦਾ ਪਿਆ।
ਵੈਰ ਨਹੀਂ ਕੱਢਦਾ, ਠੰਡਾ ਰੱਖਦਾ, ਆਂਹਦਾ ਗਰਮੀ ਨਾ ਲੱਗੇਗੀ।
ਯੂਰੀਆ ਕਰੀ ਜਾਂਦਾ ਗਿੱਲਾ।
ਆਂਹਦਾ ਗਰਮੀ ਨਾ ਲੱਗੇਗੀ, ਗਿੱਲਾ ਗਿੱਲਾ ਪਾਈ ਜਾਓ।
ਲਓ ਜੀ, ਹੁਣ ਉਹ ਪਰਾਂ ਪਾਏ ਆ 1.5 ਕਿੱਲੇ ਚ ਤੇ ਆਹ ਇੱਕ ਖੱਤਾ ਰਹਿ ਗਿਆ। ਜਿੰਕ ਲੱਗੇ ਸੀ ਪਾਣ ਨਾਲ, ਹੁਣ ਮੀਂਹ ਆ ਗਿਆ ਜ਼ਿਆਦਾ। ਹੁਣ ਕੱਲਾ ਯੂਰੀਆ ਪਾ ਦਿੰਨੇ ਆ, ਫਿਰ ਅਗਲੇ ਯੂਰੀਏ ਦੇ ਨਾਲ ਪਾ ਦਿਆਂਗੇ ਜਿੰਕ। ਹੋਰ ਆਪਾਂ ਲਫਾਫੇ ਲਫੂਫੇ ਕੋਈ ਪਾਉਂਦੇ ਨਹੀਂ ਹੈਗੇ। ਪਨੀਰੀ ਲਵੀ ਲੱਗੀ ਹੋਵੇ, ਫਿਰ ਤਾਂ ਲੋੜ ਹੀ ਨਹੀਂ ਪੈਂਦੀ ਕਿਸੇ ਚੀਜ਼ ਦੀ। ਲਓ ਜੀ, ਮੌਸਮ ਠੰਡਾ ਹੋਇਆ ਹੋਇਆ ਪੂਰਾ ਐਨ। ਅੱਜ ਤਾਂ ਨਜ਼ਾਰੇ ਬੱਝੇ ਹੋਏ ਨੇ। ਜੀਰੀ ਲੱਗ ਗਈ ਹੈ ਬਾਬੇ ਨਾਨਕ ਦੀ ਕਿਰਪਾ ਨਾਲ ਆਪਣੀ ਸਾਰੀ। ਚੱਲ ਵੀ ਖੋਲ੍ਹ ਫਿਰ ਥੈਲਾ ਪਾਈਏ। ਘਟ ਗਿਆ ਮੀਂਹ।
ਹਾਂਜੀ, ਇੱਧਰ ਪੈ ਗਿਆ ਸੀ, ਹੁਣ ਚੱਲੇ ਆਂ ਆਪਾਂ ਸੈਦਪੁਰੇ। ਸੈਦਪੁਰੇ ਇੱਧਰ 3 ਕੁ ਕਿੱਲਿਆਂ ਦਾ ਨਿਬੇੜਤਾ ਸੀ ਕੰਮ, ਹੁਣ ਚੱਲਦੇ ਆਂ ਸੈਦਪੁਰੇ। ਸੈਦਪੁਰੇ ਝੱਟ ਮਾਰ ਆਈਏ, ਸੱਤ ਅੱਠ ਥੈਲੇ ਸੈਦਪੁਰੇ ਪਾ ਕੇ ਫੇਰ ਆਵਾਂਗੇ ਇੱਥੇ ਮੋਟਰ ਤੇ। ਚਾਹ ਚੂਹ ਇੱਥੇ ਹੀ ਆ ਕੇ ਪੀਆਂਗੇ ਮੋਟਰ ਦੇ ਉੱਤੇ ਹੀ। ਸੈਦਪੁਰੇ ਹਾਲੇ ਪੈਣਾ ਪਹਿਲਾ ਯੂਰੀਆ। ਕੰਮ ਦਾ ਜ਼ੋਰ ਸੀ ਬੜਾ ਜ਼ਿਆਦਾ। ਫਿਰ ਆਹ ਦਸਤਾਨਾ ਚੁੱਕੀਂ ਸਨੀ, ਆਹ ਮਗਰ ਪਿਆ। ਹਾਂਜੀ, ਲਓ ਜੀ, ਅੱਜ ਸੈਦਪੁਰੇ ਦਾ ਵੀ ਨਿਬੇੜਤਾ ਕੰਮ। ਆਹ ਝੋਨਾ ਦੇਖ ਲਓ, ਪਹਿਲਾ ਯੂਰੀਆ ਪਿਆ ਇਹਨੂੰ ਹਲੇ, ਕਿਉਂਕਿ ਇਹਨੂੰ ਲੱਗਦਾ ਸੂਏ ਦਾ ਪਾਣੀ। ਸੂਆ ਦੇਖ ਲਓ, ਫੁੱਲ ਭਰਿਆ ਜਾਂਦਾ ਪਿਆ। ਦੇਖੋ ਕਿਵੇਂ ਚੱਲਦਾ ਪਿਆ ਸੂਆ। ਇੱਧਰ ਆਪਾਂ ਆਹ ਮੋਟਰ ਹੈ ਆਪਣੀ, ਮੋਟਰ ਆਪਾਂ ਇੱਧਰ ਘੱਟ ਏ ਚਲਾਉਂਦੇ ਆ, ਕਿਉਂਕਿ ਸੂਆ ਸਿੱਧਾ ਹੀ ਇੱਥੇ ਆਪਣੇ ਪਈ ਜਾਂਦਾ। ਆਹ ਦੇਖੋ ਨੱਕਾ ਸਿੱਧਾ ਹੀ ਆਪਣੇ ਪਈ ਜਾਂਦਾ ਇੱਥੇ। ਇੱਥੇ ਆਪਾਂ ਨੂੰ ਜ਼ਿਆਦਾਤਰ ਮੋਟਰ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਮੋਟਰ ਚਲਾਉਂਦੇ ਜ਼ਰੂਰ ਆ ਚਲੋ, ਪਰ 7-8 ਕਿੱਲਿਆਂ ਨੂੰ ਵਧੀਆ ਸਾਰੀ ਜਾਂਦੀ ਹੈ, ਸੂਆ ਸਾਰੀ ਜਾਂਦਾ, ਕਿਉਂਕਿ ਸਾਰੀ ਜ਼ਮੀਨ ਆਪਣੀ ਸੂਏ ਦੇ ਨਾਲ ਨਾਲ ਹੀ ਲੱਗਦੀ ਹੈ। ਆਹ ਦੇਖੋ, ਸਿੱਧਾ ਸੂਆ ਪੈਂਦਾ ਪਿਆ। ਆਹ ਨਾਲ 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 ਸਾਰੀ ਜ਼ਮੀਨ ਆਪਣੀ ਆ, ਉਹ ਪਰਾਂ ਤੱਕ, ਉਹ ਮੰਦਰ ਜੇ ਤੱਕ। ਥੋੜ੍ਹਾ ਜਿਹਾ ਰਹਿ ਗਿਆ ਸੀ ਝੱਟ, ਇੱਕ ਝੋਲੀ ਭਈਆ ਮਾਰਦਾ ਪਿਆ। ਬਸ ਐਵੇਂ ਹੀ ਚੱਲੀ ਜਾਂਦੇ ਨੇ ਕੰਮ ਕਾਰ। ਝੋਨਾ ਆਪਣਾ ਤਕਰੀਬਨ ਲੱਗ ਗਿਆ ਸੀ, ਹੁਣ ਕਿੱਲਾ ਇੱਕੋ ਹੀ ਰਹਿ ਗਿਆ ਆਪਣਾ ਬਸ ਚਰੀ ਵਾਲਾ। ਬਾਕੀ ਪਰਮਾਤਮਾ ਸੁੱਖ ਰੱਖੇ। ਤੇ ਚਰੀ ਵਾਲਾ ਆਪਾਂ ਹਲੇ ਲਾਵਾਂਗੇ ਅਟਕ ਕੇ, ਕਿਉਂਕਿ ਚਰੀ ਖੜ੍ਹੀ ਹੈ ਵਿੱਚ, ਚਰੀ ਚੁਰੀ ਵੱਢ ਕੇ ਫੇਰ ਆਪਾਂ ਉਹਨੂੰ ਲਾਉਣਾ ਹੈ। ਤੇ ਨਾਲੇ ਇੰਨੇ ਨੂੰ ਬਾਸਮਤੀ ਹੋ ਜਾਏਗੀ। ਜੇ ਬਾਈ ਚਾਂਸ ਕਿਤੇ ਬਾਸਮਤੀ ਦੀ ਪਨੀਰੀ ਕਿਸੇ ਕੋਲ ਮਿਲ ਗਈ, ਫਿਰ ਤਾਂ ਗੱਲ ਵੱਖਰੀ ਹੈ। ਵੈਸੇ ਤਾਂ ਆਪਾਂ ਆਪਣੀ ਹੀ ਲਾਵਾਂਗੇ ਪਨੀਰੀ, ਕਿਉਂਕਿ ਆਪਣੀ ਪਨੀਰੀ ਦੇ ਉੱਤੇ ਵਿਸ਼ਵਾਸ ਹੁੰਦਾ ਪੂਰਾ। ਤੇ ਕਿਸੇ ਕੋਲੋਂ ਲੈ ਕੇ ਪਨੀਰੀ ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਬਾਕੀ ਦੇਖਦੇ ਹਾਂ ਸਿਸਟਮ। ਹੁਣ ਯੂਰੀਏ ਦਾ ਕੰਮ ਇੱਕ ਵਾਰ ਖਿੱਚ ਕੇ ਰੱਖਣਾ। 30 ਕੁ ਕਿੱਲਿਆਂ 'ਚ ਪਹਿਲਾਂ ਪਾ ਦਿੱਤਾ ਸੀ ਯੂਰੀਆ ਤੇ 10 ਕਿੱਲਿਆਂ 'ਚ ਅੱਜ ਪਾ ਦਿੱਤਾ। ਐਵੇਂ ਚੱਲੀ ਜਾਂਦੇ ਨੇ ਫਿਰ ਕੰਮ ਕਾਰ। ਚੱਲਦੇ ਹਾਂ ਉੱਧਰ ਮੋਟਰ ਤੇ, ਸੂਏ ਦੇ ਉੱਤੇ। ਲਓ ਜੀ, ਪੈ ਗਿਆ ਇੱਧਰ ਵੀ। ਅੱਜ 12-13 ਕਿੱਲਿਆਂ 'ਚ ਪਾ ਤਾ ਯੂਰੀਆ। 12-13, ਇੱਕ ਥੈਲਾ ਬਚ ਗਿਆ। ਮੌਸਮ ਠੰਡਾ ਹੀ ਸੀ ਤੇ ਤਕਰੀਬਨ 1, 1:15 ਦਾ ਟਾਈਮ ਹੋ ਗਿਆ। ਹੁਣ ਚੱਲਦੇ ਆਂ ਫਿਰ ਆਪਾਂ ਘਰ ਨੂੰ। ਇਹ ਆਪਣੀ ਰੋਡ ਵਾਲੀ ਜ਼ਮੀਨ ਹੈ। ਹੁਣ ਚੱਲਦੇ ਆਂ ਪਿੰਡ ਨੂੰ, ਜਾ ਕੇ ਪ੍ਰਸ਼ਾਦੇ ਛਕਦੇ ਆਂ, ਕਿਉਂਕਿ ਰੋਟੀ ਆਪਾਂ ਸਵੇਰੇ ਖਾ ਕੇ ਨਹੀਂ ਆਉਂਦੇ ਹੁੰਦੇ। ਆਪਾਂ ਸਿਰਫ ਜਿੱਦਣ ਰੇਹ ਪਾਉਣਾ ਹੁੰਦਾ, ਬਸ ਇੱਕ ਇੱਕ ਫੁਲਕਾ ਚਾਹ ਦੇ ਨਾਲ ਖਾ ਕੇ ਆਈਦਾ, ਕਿਉਂਕਿ ਫਿਰ ਰੱਜ ਕੇ ਰੋਟੀ ਖਾਧੀ ਹੋਵੇ, ਫਿਰ ਖੇਤ 'ਚ ਤੁਰਿਆ ਨਹੀਂ ਜਾਂਦਾ। ਹੁਣ ਜਾ ਕੇ ਰੱਜ ਕੇ ਛਕਾਂਗੇ ਪ੍ਰਸ਼ਾਦਾ। ਹੁਣ ਇੱਕ ਵਾਰ ਰੇਹ ਦਾ ਕੰਮ ਨਿਬੜ ਗਿਆ, 12-13 ਕਿੱਲਿਆਂ 'ਚ ਪੈ ਗਿਆ ਯੂਰੀਆ। ਲਓ ਜੀ, ਇੱਥੇ ਲੱਗੀ ਹੋਈ ਹੈ ਆਪਣੀ PR 132 ਇਹ ਮੋਟਰ ਦੇ ਉੱਤੇ। ਚੱਲੀ ਜਾਂਦੇ ਨੇ ਕੰਮ ਇਦਾਂ ਹੀ। ਖਿੱਚ ਕੇ ਰੱਖਿਆ ਕਰੋ ਵੀਡੀਓ ਨੂੰ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਇੱਕ ਵਾਰ ਵੀਡੀਓ ਦੇਖਣ ਲੱਗ ਗਏ, ਆਟੋਮੈਟਿਕ ਇੰਟਰਸਟਿੰਗ ਲੱਗਣਗੀਆਂ। ਯੂਪੀ ਵਾਲੇ ਬੰਦੇ ਲਾਉਂਦੇ ਨੇ ਵੇ ਝੋਨਾ।
ਝੋਨੇ ਦਾ ਕੰਮ ਐਤਕੀ ਤਕਰੀਬਨ ਤਕਰੀਬਨ ਸਭ ਦਾ ਹੀ ਨੇੜੇ ਲੱਗ ਗਿਆ, ਕਿਉਂਕਿ ਐਤਕੀ ਸਰਕਾਰ ਨੇ ਥੋੜ੍ਹੀ ਜਿਹੀ ਡੇਟ ਵਧਾਤੀ ਸੀ। ਆਪਣੇ ਏਰੀਏ ਦੇ ਵਿੱਚ 5 ਤਰੀਕ ਹੋ ਗਈ ਸੀ ਝੋਨਾ ਲਾਉਣ ਦੀ, ਤੇ ਕਈ ਏਰੀਆਂ ਦੇ ਵਿੱਚ ਮਤਲਬ 1 ਤਰੀਕ ਸੀ, ਕੁਛ ਏਰੀਆਂ ਦੇ ਵਿੱਚ ਮੇਰੇ ਖਿਆਲ 'ਚ 7-8 ਤਰੀਕ ਸੀ, ਤੇ ਆਪਣੇ ਏਰੀਏ ਦੇ ਵਿੱਚ ਸੀ ਤਰੀਕ 5। ਅਸੀਂ 5 ਤਰੀਕ ਨੂੰ ਤਾਂ ਨਹੀਂ ਸੀ ਲੱਗੇ ਵੈਸੇ, 5 ਨੂੰ ਪਾਣੀ ਛੱਡਤਾ ਸੀ। ਅਸੀਂ ਲੱਗੇ ਸੀ ਤਕਰੀਬਨ ਤਕਰੀਬਨ 7 ਕੇ 8, 7 ਤਰੀਕ ਨੂੰ ਲੱਗੇ ਸੀ ਅਸੀਂ, 7 ਕੇ 8 ਤਰੀਕ ਨੂੰ ਸ਼ਾਇਦ। ਪਹਿਲੇ ਦਿਨ ਆਪਾਂ ਪੂਸ਼ਾ ਲਾਈ ਸੀ। ਪਨੀਰੀ ਫਿਰ ਆਪਣੀ ਐਤਕੀ ਥੋੜ੍ਹੀ ਜਿਹੀ ਛੋਟੀ ਸੀ ਮੁੱਛਲ ਦੀ। ਮੁੱਛਲ ਥੋੜ੍ਹੀ ਜਿਹੀ ਆਪਣੀ ਹੋ ਗਈ ਲੇਟ, ਕਿਉਂਕਿ ਮੁੱਛਲ 17-18 ਤਰੀਕ ਨੂੰ ਲੱਗੇ ਸੀ ਲਾਉਣ, ਤੇ 24-25 ਤਰੀਕ ਤੱਕ ਮੁੱਛਲ ਦਾ ਕੰਮ ਨਿਬੜਿਆ ਸੀ। ਹਾਂ, 23 ਕੁ ਤਰੀਕ ਤੱਕ ਨਿਬੜ ਗਿਆ ਸੀ ਕੰਮ। ਬਸ ਜੱਟ ਲਾਈਫ ਐਵੇਂ ਹੀ ਚੱਲੀ ਜਾਂਦੀ ਹੈ। ਸਾਰੇ ਦਿਨ ਦੇ ਬਲੌਗ ਜ਼ਰੂਰ ਦੇਖਿਆ ਕਰੋ, ਦਿਖਾਉਂਦੇ ਰਹਿੰਦੇ ਆ ਬਲੌਗ ਤੁਹਾਨੂੰ। ਲਓ ਜੀ, ਆ ਕਰੋ ਚੈੱਕ, ਇਹ ਆਪਣੀ ਲਾਈ ਹੋਈ ਹੈ 1847। 1847 ਦੀ ਪਨੀਰੀ ਆਪਣੀ ਬਿਲਕੁਲ ਹੀ ਛੋਟੀ ਸੀ ਤੇ ਕੂਲੀ ਕੂਲੀ ਪਨੀਰੀ ਲੱਗ ਗਈ। ਇਹਦੇ 'ਚ ਪਾਣੀ ਆਪਾਂ ਘੱਟੇ ਰੱਖਿਆ ਹੋਇਆ ਤੇ ਆ ਦਵਾਈ ਦੂਈ ਪੈ ਗਈ ਹੈ ਇਹਦੇ 'ਚ, ਤੇ ਇੱਕ ਦੋ ਦਿਨ ਤੋਂ ਬਾਅਦ ਫਿਰ ਪਾਣੀ ਵਧਾ ਦਿਆਂਗੇ। ਹੁਣ ਮਾੜੀ ਜਿਹੀ ਤੁਰ ਪਵੇ ਜੀਰੀ ਇੱਕ ਵਾਰ, ਆਹ ਤਾਂ ਚੱਲ ਪਈ ਹੈ, ਇਹ ਵੀ ਚੱਲ ਪਵੇ, ਫਿਰ ਆਪਾਂ ਪਾਣੀ ਵਧਾ ਦਿਆਂਗੇ ਇਹਦਾ ਥੋੜ੍ਹਾ ਜਿਹਾ। ਤੇ ਪਰਮਾਤਮਾ ਦੀ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕੰਮ ਚੱਲੀ ਜਾਂਦੇ ਨੇ ਪਏ ਪੂਰੇ ਜ਼ੋਰਾਂ ਤੇ। ਆਹ ਏ ਆਪਣੀ ਪੂਸ਼ਾ, ਪੂਸ਼ਾ 'ਚ ਵੀ ਆਪਣਾ ਇੱਕ ਰੇਹ ਪੈ ਗਿਆ ਤੇ ਹੁਣ ਦੂਸਰਾ ਰੇਹ ਵੀ ਇਹਦੇ 'ਚ ਪਾ ਦੇਣਾ ਆਪਾਂ। ਦੇਖਾਂਗੇ ਕੱਲ੍ਹ ਨੂੰ ਸ਼ਾਇਦ ਇਹਦੇ 'ਚ ਆਪਾਂ ਪਾ ਦਈਏ। ਕੱਲ੍ਹ ਨੂੰ ਝੱਟ ਇਹੀ ਟੱਕ ਤੇ ਮਾਰਨੀ ਹੈ, ਨਾਲੇ ਤੇ ਆਪਾਂ 1847 ਦੇ ਵਿੱਚ ਦਵਾਈ ਪਾ ਦਿਆਂਗੇ ਤੇ ਨਾਲੇ ਇਹਦੇ 'ਚ ਪਾ ਦਿਆਂਗੇ ਆਪਾਂ ਯੂਰੀਆ।
ਲਓ ਜੀ, ਚੈੱਕ ਕਰੋ ਆਪਣੇ ਪਿੰਡ ਦਾ ਵਿਊ। ਪਿੰਡ ਵੜਦਿਆਂ ਸਾਰ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਨੇ, ਕਿਉਂਕਿ ਆਪਣੇ ਪਿੰਡ ਨੂੰ ਚਾਰ ਸੜਕਾਂ ਲੱਗਦੀਆਂ ਨੇ ਚਾਰੇ ਪਾਸਿਓਂ। ਸਾਡਾ ਪਿੰਡ ਇਹੋ ਜਿਹਾ, ਇਹਨੂੰ ਚਾਰੇ ਪਾਸਿਓਂ ਚਾਰੇ ਪਾਸੇ ਚਾਰ ਸੜਕਾਂ ਲੱਗਦੀਆਂ ਨੇ। ਲਓ ਜੀ, ਕਰੋ ਮੇਰੇ ਪਿੰਡ ਦਾ ਵਿਊ। ਲਓ ਜੀ, ਜੀ ਆਇਆਂ ਨੂੰ ਪਿੰਡ ਮੱਠੀ। ਆਹ ਸਾਡੇ ਪਿੰਡ ਦਾ, ਬੱਚੇ ਚੜ੍ਹਦੇ ਨੇ ਇੱਥੋਂ ਸਕੂਲ ਵਾਲੇ। ਹੁਣ ਆਪਾਂ ਜਾ ਰਹੇ ਹਾਂ ਘਰ। ਇਹ ਸਾਡੇ ਪਿੰਡ ਦਾ ਥੜਾ। ਹਾਂਜੀ, ਚੱਲਦਾ ਸੀ ਪਿਆ ਕੰਮ ਯੂਰੀਏ ਦਾ। ਅੱਜ ਤੀਜਾ ਦਿਨ ਹੈ ਯੂਰੀਏ ਦਾ ਤੇ ਚਲਾਈ ਜਾਂਦੇ ਆ ਫਿਰ ਕੰਮ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਪੂਰੇ ਜ਼ੋਰਾਂ ਨਾਲ। ਤੇ ਆਪਾਂ ਇਕੱਲਾ ਯੂਰੀਆ ਹੀ ਪਾਉਂਦੇ ਆ ਪਏ। ਮੌਸਮ ਹੋਇਆ ਹੋਇਆ ਬਰਸਾਤ ਵਾਲਾ, ਫਿਰ ਜਿੰਕ ਵਗੈਰਾ ਪੈਂਦੀ ਨਹੀਂ ਹੈਗੀ ਇਹਦੇ ਵਿੱਚ। ਗਿੱਲੇ ਦੇ ਵਿੱਚ ਇੱਕ ਤਾਂ ਕਣੀਆਂ ਪੈਂਦੀਆਂ ਨੇ, ਹੋਰ ਗਿੱਲਾ ਹੋ ਜਾਂਦਾ। ਤਾਂ ਕਰਕੇ ਆਪਾਂ ਇਕੱਲਾ ਯੂਰੀਆ ਪਾਉਂਦੇ ਹਾਂ। ਤੇ ਪਹਿਲਾਂ ਉੱਧਰ ਪਾਉਣੀ ਸੀ ਦਵਾਈ ਬਾਸਮਤੀ 'ਚ, ਉੱਥੇ ਦਵਾਈ ਰੋਕਤੀ ਹੈ, ਕਿਉਂਕਿ ਕਣੀਆਂ ਕਾਫੀ ਜ਼ਿਆਦਾ ਪੈਂਦੀਆਂ ਨੇ ਪਈਆਂ। ਤੇ ਯੂਰੀਏ ਦਾ ਤਾਂ ਇਹ ਹੈ ਵੀ ਕੱਟਾ ਭਰਿਆ, ਝੋਲੀ ਭਰੀ ਯੂਰੀਏ ਦੀ ਤੇ ਖਿਲਾਰਤੀ। ਲਓ ਜੀ, ਕਰੋ ਚੈੱਕ। ਅੱਜ ਤੀਸਰਾ ਦਿਨ ਹੈ ਖਾਦ ਪਾਉਣ ਦਾ। ਇਹ ਟੱਕ ਦਾ ਆਪਾਂ ਅੱਜ ਨਿਬੇੜ ਜਾਣਾ ਸਾਰਾ।
ਇਹ ਟੱਕ ਦਾ ਆਪਾਂ ਅੱਜ ਨਿਬੇੜ ਜਾਣਾ ਸਾਰਾ। ਚੱਲੀ ਜਾਂਦੇ ਨੇ ਕੰਮ ਕਾਰ ਪੂਰੇ ਜ਼ੋਰਾਂ ਸ਼ੋਰਾਂ ਨਾਲ। ਪਾਣੀ ਹੈ ਨਹੀਂ ਉੱਪਰ ਵਾਲੇ ਦੋ ਤਿੰਨ ਖੱਤਿਆਂ 'ਚ। ਮੋਟਰ ਚੱਲਦੀ ਐ ਵੀ ਪਾ ਦਿੰਨੇ ਆ ਪਾਣੀ।
ਗੱਲ ਬਣ ਗਈ, ਫਿਰ ਉਹਦੇ 'ਚ ਉਹ ਸ਼ਾਈਨਰ ਪਾ ਲਾਂਗੇ, ਨਹੀਂ ਤੇ ਫਿਰ ਤੀਜੇ ਕੋਟ ਦੇ ਵਿੱਚ ਪਤਲਾ ਪਤਲਾ ਸ਼ਾਈਨਰ ਪਾ ਕੇ।
ਹਾਂ, ਮੈਂ ਤੈਨੂੰ ਆਖਿਆ, ਮੈਂ ਜੇ ਕਾਲਾ ਰੰਗ ਬਚ ਗਿਆ ਮਾੜਾ ਮੋਟਾ ਹਨਾ, ਫਿਰ ਵੇਖਾਂਗੇ ਯਾਰ, ਜੇ ਵੱਡੀ ਟਰਾਲੀ 'ਚ ਵੀ ਮਰਵਾ ਲਾਂਗੇ ਫੁਹਾਰਾ ਜਿਹਾ ਉਹਦੇ ਵਿੱਚ। ਤੇ ਅਸਲ 'ਚ ਮੈਂ ਨਾ ਦੂਜਾ ਕਰਵਾਈਏ ਸਾਲਾ, ਜਿਹੜਾ ਇੱਕ ਫਰੋਜੀ ਫਰੋਜੀ ਜਿਹਾ ਆਉਂਦਾ। ਇਹਨਾਂ ਨੇ, ਵਿੱਕੀ ਹੋਰਾਂ ਨੇ ਕਰਵਾਇਆ ਸੀ ਗੱਡੀਆਂ ਦੇ ਵਿੱਚ, ਸਾਲਾ ਜਚਿਆ ਬੜਾ ਸੀ। ਟਰਾਲੀ ਦੇ ਥੱਲੇ ਥੁੱਲੇ ਨਾ ਕਰਵਾਵੇ, ਸਿਰਫ ਵਿੱਚ ਵਿੱਚ ਕਰਵਾ ਲਵੇ ਬਸ, ਕਿ ਨਹੀਂ? ਲਓ ਜੀ, ਮੌਸਮ ਹੋ ਗਿਆ ਮੀਂਹ ਵਾਲਾ, ਚੱਲੀ ਜਾਂਦੇ ਨੇ ਕੰਮ। ਲਾਣੇਦਾਰ ਲਿਆਇਆ ਚਾਹ, ਹੁਣ ਘੁੱਟ ਘੁੱਟ ਪੀਨੇ ਆ ਚਾਹ। ਚਾਹ ਪੀ ਕੇ ਫਿਰ ਚਲਾਉਨੇ ਆ ਅੱਗੇ ਕੰਮ। ਹੈਂ? ਫਰਕ ਹੈ ਨਾ ਪੁੜੀਆਂ ਦਾ, ਇਹਨਾਂ ਦੇ ਵਿੱਚ ਦਾ ਤੇ ਉਹ ਸੁੱਖੀ ਵਾਲੇ ਕਿੱਲੇ 'ਚ ਨਹੀਂ ਪਿਆ, ਉਹਦੇ ਵਿੱਚ ਹੋ ਗਈ ਏ। ਉਹਨੂੰ ਫੁੱਲ ਭਰ ਕੇ ਨਾ ਵਿੱਚ ਨੀਲੋ ਗਾਰਡ ਸੁੱਟ ਛੱਡੀਏ। ਜਿਹੜਾ ਥੱਲੇ ਰਹਿ ਗਿਆ, ਜਿਹੜਾ ਕੋਈ ਮਾੜਾ ਮੋਟਾ ਕੋਈ ਵਾਲ ਬਾਹਰ ਦਿਸੇਗਾ ਉਹ ਪਿਆਜ਼ ਬੂਟੀ ਦਾ, ਉਹ ਰਹਿ ਜਾਏਗਾ, ਜਿਹੜਾ ਉੱਤੇ ਆਏਗਾ, ਜਿਹੜਾ ਵਿੱਚ ਰਹਿ ਜਾਏਗਾ, ਉਹਨੇ ਗਲ ਗੁਲ ਜਾਣਾ। ਇਹ ਬਾਅਦ ਸਾਲੀ ਜੀਰੀ ਨੂੰ ਰੋਕ ਦਿੰਦੀ ਏ, ਜੀਰੀ ਦਾ ਸਾਰਾ ਰੇਹ ਖਾ ਜਾਂਦਾ ਇਹ ਪਿਆਜ਼ ਬੂਟੀ ਜਿਹੜੀ ਏ। ਹਾਂਜੀ ਵੀਰ ਜੀ, ਚੱਲੀ ਜਾਂਦੇ ਨੇ ਕੰਮ।
ਖਾਦ ਪਾ ਕੇ ਹਟੇ ਹਾਂ। ਅੱਜ ਤੀਜਾ ਦਿਨ ਸੀ ਲਗਾਤਾਰ ਖਾਦ ਪਾਉਂਦਿਆਂ ਨੂੰ। ਤੇ ਪਹਿਲਾਂ ਵਿੱਚ ਇੱਕ ਦਿਨ ਬੰਦੇ ਲਾ ਲਏ ਸੀ, ਪਰ ਬੰਦਿਆਂ ਕੋਲੋਂ ਟਾਈਮ ਨਹੀਂ ਸੀ ਹੈਗਾ, ਫਿਰ ਆਪ ਹੀ ਝੁੱਟੀ ਲੱਗ ਗਏ ਸੀ ਮਾਰਨ। ਤੇ ਹੁਣ ਤਕਰੀਬਨ ਤਕਰੀਬਨ ਚੱਲੀ ਜਾਂਦਾ ਪਿਆ ਕੰਮ ਪੂਰੇ ਜ਼ੋਰਾਂ ਨਾਲ ਖਾਦ ਦਾ। ਹੁਣ ਦੇਖ ਲਓ ਪੂਛਾ, ਇਹਦੇ 'ਚ ਇੱਕ ਇੱਕ ਰੇਹ ਪਿਆ, ਇੱਕ ਇੱਕ ਯੂਰੀਆ ਪਿਆ ਹਲੇ। ਆਹ ਦੇਖ ਲਓ, ਇੰਨਾ ਫਰਕ ਆ ਟੋਭੇ ਦੇ ਪਾਣੀ ਦਾ। ਆਹ ਦੇਖ ਲਓ, ਹਲੇ ਇੱਕ ਇੱਕ ਯੂਰੀਆ ਪਿਆ, ਨਹੀਂ ਤਾਂ ਇੱਥੇ ਆਹ ਸਟੇਜ ਦੇ ਵਿੱਚ ਘੱਟੋ ਘੱਟ ਦੋ ਦੋ ਥੈਲੇ ਯੂਰੀਏ ਦੇ ਪੈ ਜਾਂਦੇ ਨੇ। ਤੇ ਇਹਨੂੰ ਆਪਾਂ ਹੁਣ ਸਿਰਫ ਇੱਕ ਇੱਕ ਥੈਲਾ ਹੋਰ ਪਾ ਕੇ ਯੂਰੀਆ ਆਪਾਂ ਕਰ ਦੇਣਾ ਬੰਦ। ਹਾਂ, ਇਹ ਆਪਣੀ ਮੁੱਛਲ, ਕਿਉਂਕਿ ਯੂਰੀਆ ਆਪਾਂ ਵੀ ਪਹਿਲਾਂ ਬਥੇਰਾ ਪਾਉਂਦੇ ਹੁੰਦੇ ਸੀ। ਆਹ ਹੌਲੀ ਹੌਲੀ ਟਾਈਮ ਪਾ ਕੇ ਆਪਾਂ ਪਿਛਲੇ ਸਾਲ ਦਾ ਯੂਰੀਆ ਬੜਾ ਜ਼ਿਆਦਾ ਘਟਾ ਦਿੱਤਾ, ਕਣਕ 'ਚ ਵੀ ਬੜਾ ਜ਼ਿਆਦਾ ਘਟਾ ਦਿੱਤਾ ਤੇ ਜੀਰੀ 'ਚ ਤਾਂ ਚਲੋ ਕਹਿਣਾ ਹੀ ਕੀ ਹੈ। ਐਤਕੀ ਆਪਾਂ ਵਿੱਚ ਵਿੱਚ ਸਿਰਫ ਆਹ ਜਿਹੜੇ ਹੁਣ ਥੱਲੇ ਕੱਲੇ ਨੇ ਪੂਛਾ ਜਾਂ ਇਹਨਾਂ ਨੂੰ ਸਿਰਫ ਦੋ ਵਾਰ ਯੂਰੀਆ ਪਾਉਣਾ ਬਸ, ਇਸ ਤੋਂ ਬਾਅਦ ਬੰਦ ਕਰ ਦੇਣਾ। ਕੋਈ ਆਪਾਂ ਪੈਕਟ ਨਹੀਂ ਪਾਉਂਦੇ, ਕੋਈ ਆਪਾਂ ਲਿਫਾਫੇ ਨਹੀਂ ਪਾਉਂਦੇ। ਇਹਦੇ ਵਿੱਚ ਤਾਂ ਆਪਾਂ ਇੱਥੋਂ ਤੱਕ ਕਿ ਜਿੰਕ ਵੀ ਨਹੀਂ ਪਾਈ ਹੈ, ਕਿਉਂਕਿ ਅਸੀਂ ਆਹ ਸਾਰੇ ਖੇਤਾਂ ਦੀ, ਇਹਨਾਂ ਖੇਤਾਂ ਦੀ ਸਾਰਿਆਂ ਦੀ ਅਸੀਂ ਮਿੱਟੀ ਟੈਸਟ ਕਰਵਾਈ ਸੀ। ਇੱਧਰ 20-25 ਕਿੱਲਿਆਂ ਸਾਰਿਆਂ ਦੀ ਹੋਈ ਪਿਛਲੀ ਵਾਰ ਕਰਵਾਈ ਸੀ ਆ ਇਸ ਤੋਂ ਪਹਿਲਾਂ, ਤੇ ਉਹਦੇ ਵਿੱਚ ਸਿਰਫ ਇੱਕ ਨਾਈਟ੍ਰੋਜਨ ਦੀ ਘਾਟ ਆਈ ਸੀ। ਹਰੇਕ ਚੀਜ਼ ਪੂਰੀ ਸੀ ਵਿੱਚ, ਸਲਫਰ ਵੀ, ਹਰੇਕ ਚੀਜ਼ ਮਤਲਬ ਪੂਰੀ ਸੀ ਇਹਦੇ ਵਿੱਚ। ਜੋ ਜਿੰਨੇ ਵੀ ਤੱਤ ਹੁੰਦੇ ਨੇ, ਮਤਲਬ ਸਾਰੇ ਤੱਤ ਪੂਰੇ ਨਿਕਲੇ ਸੀ। ਫਿਰ ਆਪਾਂ ਐਵੇਂ ਦੇਖੋ ਦੇਖੀ ਸੁੱਟੀ ਜਾਂਦੇ ਆ ਵੀ ਆਹ ਵੀ ਪਾ ਦਿਓ, ਉਹ ਵੀ ਪਾ ਦਿਓ। ਇੰਨੀਆਂ ਚੀਜ਼ਾਂ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਮੈਂ ਤਾਂ ਸਗੋਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਕਰਦਾ ਅਪੀਲ ਕਿ ਤੁਸੀਂ ਵੀ ਕੋਸ਼ਿਸ਼ ਕਰੋ ਵੀ ਬਚੋ ਇਹਨਾਂ ਚੀਜ਼ਾਂ ਤੋਂ, ਕਿਉਂਕਿ ਅਸੀਂ ਕੱਲ੍ਹ ਇੱਕ ਦੋ ਪ੍ਰੋਡਕਟ ਦੇਖਦੇ ਸੀ ਪਏ, ਉਹਨਾਂ ਪ੍ਰੋਡਕਟਾਂ ਦੇ ਵਿੱਚ ਕੀ ਫਰਕ ਹੈ, ਸਿਰਫ ਕਿਸੇ 'ਚ 15% ਜ਼ਿੰਕ, 10% ਮੈਗਜ਼ੀਨ, ਐਵੇਂ ਦੀਆਂ ਚੀਜ਼ਾਂ, ਮਤਲਬ ਐਵੇਂ ਪਰਸੈਂਟਾਂ ਦੇ ਵਿੱਚ ਸੀ। ਹੁਣ ਜਿਹੜੀ ਚੀਜ਼ ਪਰਸੈਂਟਾਂ ਦੇ ਵਿੱਚ, ਹੁਣ ਜ਼ਿੰਕ ਹੀ ਲਾ ਲਓ, ਜ਼ਿੰਕ ਹੁਣ 7.5 ਕਿੱਲੋ ਘੱਟੋ ਘੱਟ ਵੀ 7.5 ਕਿੱਲੋ ਪੈਂਦੀ ਹੈ ਕਿੱਲੇ ਦੀ। ਤੇ ਹੁਣ ਉਹ ਪੈਕਟ ਦੇ ਵਿੱਚ ਤਿੰਨ ਚੀਜ਼ਾਂ ਸੀ, 1.5 ਕਿੱਲੋ ਜ਼ਿੰਕ ਤੇ 2 ਕਿੱਲੋ ਮੈਗਨੀਸ਼ੀਅਮ ਤੇ 1.5 ਕਿੱਲੋ ਸੀ ਮੇਰੇ ਖਿਆਲ ਸ਼ਾਇਦ ਕੈਲਸ਼ੀਅਮ। ਇਹ ਤਿੰਨ ਚੀਜ਼ਾਂ, ਤਿੰਨ ਪੈਕਟ ਵੱਖਰੇ ਵੱਖਰੇ ਸੀ। ਮੈਂ ਦਿਖਾ ਵੀ ਦੇਵਾਂਗਾ ਤੁਹਾਨੂੰ, ਪਰ ਕੰਪਨੀ ਤਾਂ ਨਹੀਂ ਮੈਂ ਦੱਸਦਾ, ਪਰ ਪੈਕਟ ਦਿਖਾ ਦਿਆਂਗਾ ਖੋਲ੍ਹ ਕੇ ਵਿੱਚੋਂ। ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹ 5-5 ਕਿੱਲੋ ਪਾ ਦਿਓ ਕਿੱਲੇ ਦੀ। ਫਿਰ ਜਦੋਂ ਅਸੀਂ ਲੱਗੇ ਪਾਉਣ, ਚਲੋ ਅਸੀਂ ਵੀ ਭੁਲੇਖੇ ਨਾਲ ਚੁੱਕ ਲਿਆਏ ਸੀ ਇੱਕ ਥੈਲਾ, ਤੇ ਜਾਣੀ 10 ਕੁ ਪੈਕਟ ਸੀ ਉਹਦੇ ਵਿੱਚ। ਤੇ ਜਦੋਂ ਅਸੀਂ ਖੋਲ੍ਹ ਕੇ ਦੇਖਿਆ ਉਹਨਾਂ ਨੂੰ, ਤਾਂ ਇਹ ਸਰਾਸਰ ਜੱਟਾਂ ਨਾਲ ਲੁੱਟ ਹੈ ਇਹ। ਵੀ ਆਪਾਂ ਇਹ ਚੀਜ਼ਾਂ ਸੋਚਦੇ ਨਹੀਂ, ਆਪਾਂ ਬੰਦ ਲਿਫਾਫਿਆਂ ਤੇ ਯਕੀਨ ਕਰਕੇ ਤੇ ਆਪਾਂ ਕਹਿੰਦੇ ਹਾਂ ਵੀ ਜਿਹੜਾ ਜੀਰੀ ਨੇ ਬੂਟਾ ਪਾੜਨਾ ਨਾ, ਉਹ ਆਪਣੇ ਉਹਦੇ ਨਾਲ ਹੀ ਪਾਟਣਾ ਬੂਟਾ। ਤੇ ਨਾਲੇ ਗੱਲ ਇੱਕ ਹੋਰ ਹੈ ਵੀ ਮੇਨ ਗੱਲ ਇਹ ਹੁੰਦੀ ਹੈ ਵੀ ਜੇ ਮੰਨ ਲਓ ਕਿ ਜੀਰੀ ਜਿਹੜੀ ਹੈ, ਜਿੰਨੀ ਟਿਲਰਿੰਗ ਜੀਰੀ 'ਚੋਂ ਹੋਣੀ ਹੈ ਨਾ, ਸਿਰਫ ਓਨੀ ਟਿਲਰਿੰਗ ਦੇ ਨਾਲ ਹੀ ਉਹਨੂੰ ਹੀ ਮਤਲਬ ਫਲ ਪੈਣਾ। ਜਿਹੜੀ ਆਪਾਂ ਧੱਕੇ ਨਾਲ ਟਿਲਰਿੰਗ ਕਰਾਉਂਦੇ ਆ ਨਾ, ਉਹ ਟਿਲਰਿੰਗ ਦੇ ਨਾਲ, ਉਹਦੇ ਨਾਲ ਫਲ ਨਹੀਂ ਪੈਂਦਾ ਹੈਗਾ ਉਹਨੂੰ। ਜਿਹੜੀਆਂ ਉਹ ਸ਼ਾਖਾ ਹੁੰਦੀਆਂ ਨੇ, ਉਹ ਸ਼ਾਖਾ ਐਵੇਂ ਹੀ ਰਹਿ ਜਾਂਦੀਆਂ ਨੇ, ਉਹਨਾਂ ਨੂੰ ਮਤਲਬ ਫਲ ਨਹੀਂ ਪੈਂਦਾ ਹੈਗਾ। ਤੇ ਨਾ ਇਹਨਾਂ ਪੈਕਟਾਂ ਦੇ ਪਿੱਛੇ ਭੱਜਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਵੀ ਜੇ ਪਨੀਰੀ ਆਪਣੀ ਲਵੀ ਲੱਗ ਜਾਵੇ ਬਸ, ਵੀ ਜਿਵੇਂ ਮੰਨ ਲਓ ਕਿ 20 ਤੋਂ 25 ਦਿਨ ਦੀ, ਹੱਦ 30 ਦਿਨ ਦੀ ਪਨੀਰੀ ਲੱਗ ਜਾਵੇ। 30 ਦਿਨ ਦੀ ਪਨੀਰੀ ਵੀ ਬੜੀ ਵਧੀਆ ਗਰੋਥ ਕਰਦੀ ਹੈ, ਜਿਹਨੂੰ ਕਹਿੰਦੇ ਨੇ ਗਰੋਥ, ਗਰੋਥ ਬੜੀ ਵਧੀਆ ਕਰਦੀ ਹੈ। ਮੈਂ ਤੁਹਾਨੂੰ ਪੂਸ਼ਾ ਦਿਖਾਈ ਹੈ, ਉਹਦੇ ਵਿੱਚ ਹੁਣ ਕੀ ਹੈ, ਸਿਰਫ ਇੱਕ ਇੱਕ ਯੂਰੀਆ ਪਿਆ ਹੋਇਆ ਨਾ। ਕੀ ਆਪਾਂ ਉਹਦੇ 'ਚ ਫਾਲਤੂ ਪਾਇਆ? ਕੁਛ ਵੀ ਨਹੀਂ ਪਾਇਆ। ਜਦੋਂ ਆਪਣੀ ਜ਼ਮੀਨ 'ਚ ਕਿਸੇ ਚੀਜ਼ ਦੀ ਘਾਟ ਹੀ ਨਹੀਂ ਹੈਗੀ ਤੇ ਆਪਾਂ ਉਹ ਚੀਜ਼ਾਂ ਪਾਉਣ ਦਾ ਵੀ ਕੀ ਫਾਇਦਾ? ਦੇਖੋ, ਟੈਸਟ ਕਰਾਉਣਾ ਕੋਈ ਬਹੁਤਾ ਔਖਾ ਨਹੀਂ, ਇਹ ਮੇਰੇ ਖਿਆਲ 'ਚ ਫ੍ਰੀ ਆਫ ਕਾਸਟ ਹੋ ਜਾਂਦਾ। ਤੇ ਇਹ ਆਪਣੀ ਜ਼ਮੀਨ ਦਾ ਟੈਸਟ ਜ਼ਰੂਰ ਕਰਵਾਇਆ ਕਰੋ। ਜਿਹੜੀ ਚੀਜ਼ ਦੀ ਘਾਟ ਲੱਗਦੀ ਹੈ ਤੁਹਾਨੂੰ, ਉਹੀ ਚੀਜ਼ ਖੇਤ ਦੇ ਵਿੱਚ ਪਾਇਆ ਕਰੋ। ਐਵੇਂ ਵਾਧੂ ਦੇ ਲਿਫਾਫੇ ਲਿਆ ਲਿਆ ਕੇ ਉੱਥੇ ਦੁਕਾਨਾਂ 'ਤੇ ਆਪਾਂ ਪੜੁੱਲ ਬੰਨ੍ਹ ਲੈਂਦੇ ਹਾਂ। ਫੇਰ ਜਦੋਂ ਆਪਾਂ 6 ਮਹੀਨੇ ਬਾਅਦ ਹਿਸਾਬ ਕਰਦੇ ਹਾਂ, ਲਿਆਉਂਦੇ ਤਾਂ ਦੇਖੋ ਸਾਰੇ ਜ਼ਿਮੀਂਦਾਰ ਘੱਟੋ ਘੱਟ 10%, 20% ਜ਼ਿਮੀਂਦਾਰ ਜਿਹੜੇ ਨੇ ਉਹ ਲਿਆਉਂਦੇ ਨੇ ਸਿਰਫ ਨਗਦ, ਨਹੀਂ ਤਾਂ ਤਕਰੀਬਨ ਤਕਰੀਬਨ ਸਾਰੇ ਉਧਾਰ ਹੀ ਲਿਆਉਂਦੇ ਨੇ। ਤੇ ਤਾਂ ਕਰਕੇ ਕਹਿੰਦੇ ਹੁੰਦੇ ਆ ਭਾਈ, ਬਚਿਆ ਕਰੋ ਇਹਨਾਂ ਚੀਜ਼ਾਂ ਤੋਂ, ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਹੈ ਕੋਈ ਵੀ।